ਰਿਹਾ। ਸਿਰਾਂ ਤੇ ਕਰਜ਼ਾ ਚੜ੍ਹਿਆ ਆ, ਕਰਜ਼ਾ ਵਧੀ ਜਾਂਦਾ ਆ ਤੇ ਅਸੀਂ ਕਰਜ਼ਾ ਕਈ ਵਾਰ ਫਿਰ ਨਹੀਂ ਮੋੜ ਸਕਦੇ, ਫਿਰ ਸਲਫਾਸ ਦੀਆਂ ਗੋਲੀਆਂ ਖਾ ਕੇ ਆਤਮ ਹੱਤਿਆ ਕਰ ਦਿੰਦੇ ਆ। ਹੈ ਨਾ, ਇਹ ਰਿਵਾਜ ਬਣ ਗਿਆ, ਨਹੀਂ ਕਰਜ਼ਾ ਮੋੜਿਆ ਜਾਂਦਾ। ਮੈਨੂੰ ਯਾਦ ਹੈ ਆਪਣਾ, ਮੈਂ ਛੇ ਸਾਲ ਦਾ ਹੋਵਾਂਗਾ, ਸਾਡੇ ਘਰਦਿਆਂ ਨੇ ਕਿਸੇ ਤੋਂ ਵੀਹ ਰੁਪਏ ਕਰਜ਼ਾ ਲਿਆ ਸੀ ਰਿਸ਼ਤੇਦਾਰਾਂ ਤੋਂ। ਉਹਨੀ ਦਿਨੀ ਵੀਹ ਰੁਪਏ, ਅੱਜ ਮੈਂ ਇਹ ਗੱਲ ਸੱਤਰ ਸਾਲ ਪੁਰਾਣੀ ਕਰ ਰਿਹਾ, ਉਣਹੱਤਰ ਸਾਲ। ਮੈਨੂੰ ਹਾਲੇ ਚੇਤੇ ਹੈਗਾ ਥੋੜ੍ਹਾ ਜਿਹਾ ਵੀ ਸਾਡੀ ਕੁਰਕੀ ਆ ਗਈ ਵੀਹ ਰੁਪਈਆਂ ਕਰਕੇ, ਕਿਉਂਕਿ ਵੀਹ ਰੁਪਏ ਅਸੀਂ ਦੇ ਨਾ ਸਕੇ। ਤੇ ਜਿਹੜਾ ਪੁਲਿਸ ਵਾਲਾ ਖੜ੍ਹਾ ਆ, ਉਹਨੇ ਸਾਡੇ ਘਰ ਦੀ ਕੁਟੀ, ਗਰੀਬੜਾ ਜਿਹਾ ਬਹੁਤ ਕੱਚਾ ਕੋਠਾ, ਬੁਰਾ ਹਾਲ, ਉਹ ਚੋਂ ਮੰਜਾ ਤੇ ਰਜਾਈ ਚੱਕ ਕੇ ਬਾਹਰ ਰੱਖੇ ਆ। ਉਹਦੀ ਬੋਲੀ ਦੇਖ ਰਿਹਾ, ਬੋਲੀ ਦੇਣ ਵਾਲਾ ਕੋਈ ਨਹੀਂ ਆ ਰਿਹਾ। ਤੇ ਮੈਂ ਮੈਨੂੰ ਹਾਲੇ ਤੇ ਚੇਤੇ ਆਉਂਦਾ ਵੀ ਮੇਰੇ ਘਰ ਦੀ ਵੀ ਕੁਰਕੀ ਹੋ ਚੁੱਕੀ ਆ ਵੀਹਾਂ ਰੁਪਈਆਂ ਖਾਤਰ, ਕਿਉਂਕਿ ਮੇਰੇ ਘਰ ਦੇ ਵੀਹ ਰੁਪਏ ਨਹੀਂ ਸੀ ਮੋੜ ਸਕੇ। ਮੇਰੀ ਦਾਦੀ, ਮੇਰਾ ਬਾਪ ਮੇਰਾ ਮਰ ਚੁੱਕਾ ਸੀ, ਘਰ ਪੈਸਾ ਨਹੀਂ ਸੀ ਹੁੰਦਾ ਕੋਈ। ਮੇਰਾ ਸਿਰਫ ਕਹਿਣ ਤੋਂ ਵੀ ਜਦੋਂ ਬੰਦਾ ਕਰਜ਼ਾ ਲੈਂਦਾ, ਜੇ ਨਹੀਂ ਮੋੜਦਾ, ਫਿਰ ਉਹ ਖੁਦਕੁਸ਼ੀ ਕਰਦਾ ਕਈ ਵਾਰੀ। ਮੋਗੇ ਚਲੇ ਜਾਓ, ਮੋਗੇ ਐਤਵਾਰ ਨੂੰ ਟਰੈਕਟਰਾਂ ਦੀ ਮੰਡੀ ਲੱਗਦੀ ਆ, ਹਜ਼ਾਰਾਂ ਟਰੈਕਟਰ ਖੜ੍ਹੇ ਹੁੰਦੇ ਆ, ਨਵੇਂ ਵੀ ਪੁਰਾਣੇ ਵੀ। ਕਿਉਂ? ਟਰੈਕਟਰ ਜੀ ਲੈ ਲਓ ਬਸ, ਹੁਣ ਟਰੈਕਟਰ ਦਾ ਕਰਜ਼ਾ ਨਹੀਂ ਲਹਿੰਦਾ, ਆਮਦਨ ਨਹੀਂ ਹੋ ਰਹੀ ਕੋਈ। ਲੱਖ ਦਾ ਟਰੈਕਟਰ ਆ ਪੰਜਾਹ ਹਜ਼ਾਰ ਦਾ ਵੇਚ ਦਿੰਦਾ, ਦੋ ਲੱਖ ਦਾ ਟਰੈਕਟਰ ਆ ਡੇਢ ਲੱਖ ਦਾ ਵੇਚ ਦਿੰਦਾ। ਇਹ ਗਰੀਬੀ ਦਾ ਕਾਰਨ ਆ। ਹਾਲਤ ਆਪਣੀ ਸਾਰਿਆਂ ਦੀ ਮਾੜੀ ਆ, ਦਰਬਦਰ। ਸਭ ਤੋਂ ਮਾੜੀ ਹਾਲਤ ਹੈ ਬੇਜ਼ਮੀਨੇ ਲੋਕਾਂ ਦੀ, ਜਿਹੜੇ ਮਨਰੇਗਾ ਵਿਚਾਰੇ ਕੰਮ ਕਰਦੇ ਆ। ਸਾਰੇ ਟੱਬਰ ਵਿੱਚੋਂ ਕੰਮ ਇੱਕ ਨੂੰ ਮਿਲਣਾ ਤੇ ਮਿਲਣਾ ਸੌ ਦਿਨ ਦਾ ਆ। ਸਾ- ਸਾਲ ਦੇ ਤਿੰਨ ਸੌ ਪੈਂਹਠ ਦਿਨ ਆ, ਮਿਲਣਾ ਸੌ ਦਿਨ ਆ ਤੇ ਸੌ ਦਿਨ ਵੀ ਪੂਰਾ ਨਹੀਂ ਮਿਲਣਾ। ਜੇ ਮਿਲਦਾ ਦੱਸ ਦਿਓ। ਜੇ ਸੌ ਦਿਨ ਵੀ ਪੂਰਾ ਮਿਲਦਾ ਹੋਵੇ ਇੱਕ ਬੰਦੇ ਨੂੰ ਕੰਮ ਜਾਂ ਔਰਤ ਨੂੰ ਕੰਮ, ਤਾਂ ਵੀ ਮਹੀਨੇ ਦਾ ਅਠਾਈ ਢਾਈ ਹਜ਼ਾਰ ਰੁਪਈਆ ਮਹੀਨਾ ਬਣਿਆ, ਤੇ ਢਾਈ ਹਜ਼ਾਰ ਨਾਲ ਤਾਂ ਚਾਹ ਵੀ ਨਹੀਂ ਪੀਤੀ ਜਾਂਦੀ ਅੱਠ ਬੰਦਿਆਂ ਦੇ ਜੀਆਂ ਤੋਂ। ਅਸੀਂ ਮਨਰੇਗਾ ਨਾਲ ਵੀ ਖੁਸ਼ ਹੋ ਗਏ ਹਾਂ, ਪੰਜ ਕਿਲੋ ਆਟਾ ਮਿਲ ਗਿਆ ਤਾਂ ਵੀ ਖੁਸ਼ ਹੋ ਗਏ ਹਾਂ, ਕਿਉਂਕਿ ਅਸੀਂ ਆਪਣੀਆਂ ਲੋੜਾਂ ਘਟਾ ਕੇ ਆਪਣੇ ਆਪ ਨੂੰ ਮਾਰ ਲਿਆ। ਸਾਡੇ ਕੁੜੀਆਂ ਮੁੰਡੇ ਜਵਾਨ ਨਹੀਂ ਹੁੰਦੇ ਗਰੀਬਾਂ ਦੇ। ਇੱਕ ਬੱਚੀ ਜਨਮ ਦੇ ਦਿੰਦੀ ਇੱਕ ਲੜਕੇ ਲੜਕੀ ਨੂੰ, ਉਦੋਂ ਬਾਅਦ ਉਹਦਾ ਕੁੱਬ ਨਿਕਲ ਆਉਂਦਾ। ਮੁੰਡਾ ਆ, ਉਹ ਦਿਸਦਾ ਹੈ ਤੀਹ ਸਾਲ ਦਾ, ਪੈਂਤੀ ਸਾਲ ਦਾ, ਖੁਰਾਕ ਨਹੀਂ ਮਿਲਦੀ, ਕੰਮ ਬਹੁਤਾ, ਸਰੀਰ ਸਾਰਾ ਹੀ ਜਿੱਦਾਂ ਹੁੰਦਾ ਛੰਨੀ ਹੋਇਆ ਹੁੰਦਾ ਬਹਿ ਕੇ, ਖੁਰਾਕ ਨਹੀਂ ਨਾ ਮਿਲਦੀ ਜਿੰਨੀ ਮਿਲਣੀ ਚਾਹੀਦੀ ਆ। ਮੇਰਾ ਸਿਰਫ ਕਹਿਣ ਤੋਂ ਇਹ ਹਾਲਤ ਮਜ਼ਦੂਰਾਂ ਦੀ ਬਹੁਤ ਮਾੜੀ ਆ। ਕਿਸਾਨ ਜਿਹੜਾ ਵਿਚਾਰਾ ਛੋਟਾ, ਉਹਦੀ ਹਾਲਤ ਵੀ ਕਾ ਬਹੁਤ ਮਾੜੀ ਆ, ਫਸਲ ਤਬਾਹ ਹੋ ਗਈ ਆ। ਜਿਹੜਾ ਥੋੜ੍ਹਾ ਉੱਤੇ ਆ, ਉਹ ਉਨੀ ਤਾਂ ਮਾੜੀ ਨਹੀਂ, ਪਰ ਕਰਜ਼ੇ ਦੇ ਭਾਰ ਥੱਲੇ ਉਹ ਵੀ ਆ।